ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਪਟਿਆਲਾ ਜ਼ਿਲ੍ਹੇ ਦੇ ਹਲਕਾ ਸਨੌਰ ਵਿੱਚ ਪਹੁੰਚੇ। ਇਸ ਮੌਕੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਰਵਨੀਤ ਬਿੱਟੂ ਨੂੰ ਸਬਕ ਸਿਖਾਉਣ ਦੀ ਗੱਲ ਕਹੀ ਹੈ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਉਹ ਅੱਜ ਵੀ ਇਸ ਤੇ ਕਾਇਮ ਨੇ ਤੇ ਲੁਧਿਆਣਾ ਵਿੱਚ ਮੈਂ ਘਰ ਲੱਭ ਰਿਹਾ, ਪੂਰੇ ਪੰਜਾਬ ਦੀ ਇਲੈਕਸ਼ਨ ਕੈਂਪੇਨ ਲੁਧਿਆਣਾ ਤੋਂ ਬੈਠ ਕੇ ਚਲਾਉਂਗਾ ਤੇ ਰਵਨੀਤ ਬਿੱਟੂ ਨੂੰ ਲੁਧਿਆਣਾ ਵਿੱਚ ਹਰਾ ਕੇ ਘਰ ਬਿਠਾਵਾਂਗੇ। ਦੱਸ ਦਈਏ, ਪ੍ਰਤਾਪ ਸਿੰਘ ਬਾਜਵਾ ਕਾਂਗਰਸ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਦੇ ਆਫਿਸ ਦਾ ਉਦਘਾਟਨ ਕਰਨ ਲਈ ਪਹੁੰਚੇ ਸਨ, ਜਿੱਥੇ ਉਹਨਾਂ ਨੇ ਮਹਾਰਾਣੀ ਪ੍ਰਨੀਤ ਕੌਰ ਤੇ ਵੀ ਬੋਲਦੇ ਹੋਏ ਕਿਹਾ ਹੈ ਕਿ ਉਹਨਾਂ ਦੇ ਪੂਰੇ ਪਰਿਵਾਰ ਦੀ ਸੁਰੱਖਿਆ ਮੋਦੀ ਕਰ ਰਹੇ ਨੇ ਤੇ ਇਸ ਕਰਕੇ ਉਹਨਾਂ ਨੂੰ ਕਿਸੇ ਦੀ ਕੋਈ ਯਾਦ ਨਹੀਂ। ਉਹਨਾਂ ਕਿਹਾ ਕਿ ਕਾਂਗਰਸ ਦੇ ਨਾਲ ਜਿਸ ਨੇ ਵੀ ਗੱਦਾਰੀ ਕੀਤੀ ਹੈ, ਉਸ ਤੇ ਮੇਰਾ ਹਮੇਸ਼ਾ ਧਿਆਨ ਰਹੇਗਾ ਤੇ ਮੈਂ ਉਹਨਾਂ ਦੇ ਖਿਲਾਫ ਪ੍ਰਚਾਰ ਜ਼ਰੂਰ ਕਰਾਵਾਂਗਾ। ਇਸ ਮੌਕੇ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ, ਦਲਵੀਰ ਗੋਲਡੀ ਨੂੰ ਯੂਨੀਵਰਸਿਟੀ ਵਿੱਚ ਪੜ੍ਹਦੇ ਹੋਏ ਕਾਂਗਰਸ ਨੇ ਲੀਡਰ ਬਣਾਇਆ ਤੇ ਅੱਜ ਆਪਣੇ ਨਿੱਜੀ ਸਵਾਰਥ ਦੇ ਕਾਰਨ ਦੂਸਰੀ ਪਾਰਟੀ 'ਚ ਸ਼ਾਮਲ ਹੋ ਗਏ ਨੇ।
ਕੌਰ ਜੀ ਨੂੰ ਮੈਂ ਪੁੱਛਣਾ ਚਾਹੁੰਦਾ, ਪ੍ਰਨੀਤ ਕੌਰ ਜੀ, ਕਾਂਗਰਸ ਨੇ ਤੁਹਾਨੂੰ 2 ਸਾਲ ਸਸਪੈਂਡਡ ਰੱਖਿਆ ਕੈਪਟਨ ਦੇ ਜਾਣ ਤੋਂ ਬਾਅਦ। ਇਹਨਾਂ ਦੀ ਮੈਂ ਇੱਕੋ ਦਮ ਤੁਹਾਨੂੰ ਇਹਨਾਂ ਦੀ ਆਈਡੀਓਲੋਜੀ ਦੀ ਗੱਲ ਕਰਨਾ। ਅਸੈਂਬਲੀ ਦੀਆਂ ਇਲੈਕਸ਼ਨਾਂ ਸੀ ਤੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਜੀ ਆਏ ਸੀ, ਉਹਨਾਂ ਦੀ ਜੀਪ ਤੇ ਪ੍ਰਨੀਤ ਕੌਰ ਜੀ ਚੜ੍ਹ ਕੇ ਕੰਪੇਨਿੰਗ ਕਰਦੇ ਰਹੇ ਪ੍ਰਨੀਤ ਕੌਰ। ਤੇ ਜੇ ਪ੍ਰਨੀਤ ਕੌਰ ਜੀ ਤੁਸੀਂ ਤੁਹਾਡਾ ਘਰ ਦਾ 2 ਸਾਲ ਪਹਿਲੇ ਛੱਡ ਗਿਆ ਸੀ, ਹਿੰਦੁਸਤਾਨ ਦੀਆਂ ਪਰੰਪਰਾਵਾਂ ਮੁਤਾਬਕ ਹਮੇਸ਼ਾ ਜਿਹੜੀ ਘਰ ਦੀ ਹੁੰਦੀ ਉਹ ਘਰ ਦੇ ਦੇ ਪਿੱਛੇ ਜਾਂਦੀ, ਤੇ ਤੁਸੀਂ 2 ਸਾਲ ਲਗਾਤਾਰ ਕੰਪੇਨਿੰਗ ਕਰਦੇ ਰਹੇ, ਬਟ ਤਨਖਾਹ ਕਿਉਂਕਿ ਰਹਿ ਕਿਤੇ ਮਹੀਨੇ ਤਨਖਾਹ ਨਾ ਰਹਿ ਜੇ ਤੁਹਾਡੀ, 2 ਸਾਲ ਤੁਸੀਂ ਕਾਂਗਰਸ 'ਚ ਰਹੇ ਤੇ ਅਖੀਰਲੀ ਤਨਖਾਹ ਲੈ ਕੇ ਫਿਰ ਗਏ ਨੇ। ਤੁਸੀਂ ਸਮਝਦੇ ਹੋ ਕਿ ਇਹਨਾਂ ਇਸ ਕਿਸਮ ਦੇ ਬੇਅਸੂਲੀ ਸਿਆਸਤਦਾਨਾਂ ਨੂੰ ਹੁਣ ਵੋਟ ਪਏਗੀ? ਅੱਜ ਤੁਸੀਂ ਵੇਖੋ ਜਿਸ ਪਿੰਡ 'ਚ ਜਾਂਦੇ ਨੇ ਡਾਂਗਾ ਲੈ ਕੇ ਬੰਦੇ ਬਾਹਰ ਖਲੋਤੇ ਨੇ। ਕਿਤੇ ਕੰਪੇਨਿੰਗ ਵੇਖੋ, ਇੱਕ ਉਹ ਰਾਜ ਘਰਾਨਾ ਜਿਹਨੇ ਸ਼ਹਿਰ ਪਟਿਆਲੇ ਦਾ ਵਸਾਇਆ ਹੋਇਆ, ਜਿਹਨੂੰ ਰਾਜ ਕਰਦਿਆਂ ਨੂੰ 225 ਸਾਲ ਹੋ ਗਿਆ, ਅੱਜ ਉਸੇ ਰਿਆਸਤੀ ਲੋਕਾਂ ਦਾ ਇਹ ਹਾਲ ਹੈ ਕਿ ਜਿਹੜਾ ਵੋਟਰ ਇੱਥੋਂ ਦਾ, ਉਹਨਾਂ ਨੇ ਬਕਾਇਦਾ ਤੌਰ ਫੈਸਲਾ ਕਰ ਲਿਆ ਕਿ ਜੇ ਤੁਸੀਂ ਉਹਨਾਂ ਦੇ ਰਾਈਟ ਨੂੰ, ਆਪਣੇ ਸੂਬੇ ਦੇ ਰਾਈਟ ਨੂੰ ਪ੍ਰੋਟੈਕਟ ਕਰਨ ਵਾਸਤੇ ਤੇ ਪਟਿਆਲੇ ਦੇ ਰਾਈਟਸ ਨੂੰ ਪ੍ਰੋਟੈਕਟ ਕਰਨ ਵਾਸਤੇ ਕੰਮ ਕਰਨ ਨੂੰ ਤੁਸੀਂ ਤਿਆਰ ਨਹੀਂ, ਤੇ ਅਸੀਂ ਤੁਹਾਨੂੰ ਸਪੋਰਟ ਕਰਨ ਵਾਸਤੇ ਤਿਆਰ।
ਪਰ ਪ੍ਰਨੀਤ ਕੌਰ ਵਾਰ-ਵਾਰ ਕਹਿ ਰਹੇ ਨੇ ਹਰ ਜਗ੍ਹਾ ਤੇ ਪ੍ਰਚਾਰ 'ਚ ਵੀ ਮੋਦੀ ਦੇ ਹੱਥਾਂ ਦੇ ਵਿੱਚ ਦੇਸ਼ ਸੁਰੱਖਿਅਤ ਹੈ। ਕੀ ਕਹਿਣਾ ਚਾਹੋਗੇ?
ਮੋਦੀ ਦੇ ਹੱਥਾਂ ਦੇ ਵਿੱਚ ਤੇ ਜੋ ਕੁਝ ਸੁਰੱਖਿਅਤ ਹੈ ਉਹ ਤੇ ਨਜ਼ਰ ਆ ਹੀ ਰਿਹਾ। ਇਹ ਜ਼ਰੂਰ ਹੈ ਕਿ ਕੈਪਟਨ ਸਾਹਿਬ ਤੇ ਪ੍ਰਨੀਤ ਕੌਰ ਜੀ ਦੇ ਜਿਹੜੇ ਕੇਸ ਬਣੇ ਸੀ ਉਹ ਕਿਉਂਕਿ ਉਹਨਾਂ ਦੇ ਹੱਥ ਵਿੱਚ ਨੇ, ਇਹਨਾਂ ਨੂੰ ਸੁਰੱਖਿਆ ਇਸ ਗੱਲ ਦੀ ਪੱਕੀ ਮਿਲਦੀ ਹੈ। ਜਿਹੜਾ ਜਕਰੰਦਾ ਟਰਸਟ ਵਾਲਾ ਕੇਸ ਹੈ, ਜਿਹੜਾ ਈਡੀ ਇਹਨਾਂ ਦੇ ਅਗੇਂਸਟ ਕਾਰਵਾਈ ਕਰ ਰਹੀ ਸੀ, ਉਹ ਸਾਰਾ ਮੋਦੀ ਸਾਹਿਬ ਦੇ ਹੱਥ 'ਚ ਹੈ ਤੇ ਮੋਦੀ ਸਾਹਿਬ ਦੇ ਹੱਥ ਮਜ਼ਬੂਤ ਹੋਣਗੇ ਤੇ ਤਾਂ ਹੀ ਇਹਨਾਂ ਦੀ ਜਾਨ ਛੁੱਟੇਗੀ। ਗੱਲ ਇੰਨੀ ਹੈ। ਹੁਣ ਪਟਿਆਲੇ ਦੇ ਲੋਕਾਂ ਨੇ ਆਪਣੇ ਕੰਮ ਕਰਾਣੇ ਕਿ ਇਹਨਾਂ ਦੀ ਜਾਨ ਛਡਾਣੀ, ਇਹ ਫੈਸਲਾ ਹੁਣ ਲੋਕਾਂ ਨੇ ਪੰਜਾਬ ਵਾਲਿਆਂ ਨੇ ਕਰਨਾ।
ਬਾਜਵਾ ਸਾਹਿਬ, ਅੰਮ੍ਰਿਤਾ ਵੜਿੰਗ ਵੱਲੋਂ ਪਿੱਛੇ ਬਿਆਨ ਦਿੱਤਾ ਗਿਆ ਪੰਜੇ ਦਾ, ਤੁਹਾਨੂੰ ਕੀ ਲੱਗਦਾ ਉਹ ਬਿਆਨ ਸਹੀ ਸੀ?
ਛੋਟੇ ਵੀਰ, ਉਹਨਾਂ ਨੇ ਖੁਦ ਮਾਫੀ ਮੰਗ ਲਈ, ਬਿਆਨ ਵਾਪਸ ਲੈ ਲਿਆ, ਤੋ ਉਹਨਾਂ ਦੀ ਕਲੈਰੀਫਿਕੇਸ਼ਨ ਉਹਨੇ ਆਪ ਦੇ ਦਿੱਤੀ, ਮੈਨੂੰ ਉਹਦੇ ਤੇ ਕਲੈਰੀਫਿਕੇਸ਼ਨ ਦੇਣ ਦੀ ਲੋੜ ਨਹੀਂ।
ਤਾਂ ਮਾਫੀ ਉਹਨਾਂ ਨੇ। ਬਾਜਵਾ ਸਾਹਿਬ, ਆਪ ਜੀ ਦਾ ਇੱਕ ਬਿਆਨ ਆਇਆ ਕਿ ਜੇ ਰਵਨੀਤ ਬਿੱਟੂ ਜਿੱਤ ਜਾਂਦਾ ਤਾਂ ਵੀ ਤੁਸੀਂ ਸਿਆਸਤ ਛੱਡ ਦੋਗੇ, ਇਹਦੇ ਬਾਰੇ ਕੀ ਕਹਿਣਾ ਹੈ ਜੀ?
ਤੇ ਮੈਂ ਕਦੋਂ ਮੁੱਕ ਰਿਹਾ ਜੀ? ਮੈਂ ਕਦੋਂ ਮੁੱਕ ਰਿਹਾ?
ਠੀਕ ਹੈ।
ਤੁਸੀਂ ਫਿਕਰ ਕਿਉਂ ਕਰਦੇ ਹੋ, ਐਡੇ ਕਾਹਲੇ ਕਿਉਂ? ਮੈਂ ਕਿਤੇ ਨਹੀਂ ਛੱਡਣ ਲੱਗਾ ਸਿਆਸਤ।
ਤੁਹਾਡਾ ਬਿਆਨ ਆਇਆ ਸਰ,
ਇਹਨੂੰ ਨਿਹੰਗ ਦੇ
ਬਾਜਵਾ ਸਾਹਿਬ।
ਉਹਦੇ ਬਾਰੇ ਅਸੀਂ
ਬਾਟੇ ਵਰਗਾ ਮਾਂਜ ਕੇ ਆਵਾਂਗੇ। ਮੈਂ ਉਸ ਬਿਆਨ ਤੇ ਬਿਲਕੁਲ ਡਟ ਕੇ ਖਲੋਤਾ। ਇਹਨੂੰ ਬਕਾਇਦਾ ਤੌਰ ਇਸ ਗਦਾਰ ਨੂੰ ਸਬਕ ਸਿਖਾਉਣਗੇ ਲੁਧਿਆਣੇ ਦੇ ਲੋਕ, ਜਿਹੜੇ ਆਪਣੇ ਦਾਦੇ ਦੀ, ਜਿਸ ਨੇ ਪੰਜਾਬ ਵਾਸਤੇ ਲੜਾਈ ਲੜੀ, ਕਾਂਗਰਸ ਦਾ ਮੁੱਖ ਮੰਤਰੀ ਸੀ, ਉਹਦੀ ਭਾਜਪਾ ਦੇ ਪੋਸਟਰ ਤੇ ਫੋਟੋ ਲਵਾਉਣੀ, ਇਸ ਤੋਂ ਵੱਡੀ ਤੋਹੀਨ ਕੋਈ ਸਾਹਿਬ ਬੇਅੰਤ ਸਿੰਘ ਦੀ ਕਰ ਨਹੀਂ ਸੀ ਸਕਦਾ। ਇਸੇ ਗੱਲ ਕਾਰਨ ਮੈਂ ਫੈਸਲਾ ਕੀਤਾ, ਦੋਵਾਂ ਦਿਨਾਂ ਬਾਅਦ ਘਰ ਮੈਂ ਕਿਰਾਏ ਤੇ ਲੱਭ ਰਿਹਾ, ਕਿਰਾਏ ਤੇ ਘਰ ਲੱਭਾਂਗਾ, ਮੈਂ ਸਾਰੇ ਪੰਜਾਬ ਦੀ ਕੈਂਪੇਨ ਉੱਥੋਂ ਚਲਾਵਾਂਗਾ। ਉੱਥੇ ਅਸੀਂ ਮੋਰਚਾ ਕੱਢਾਂਗੇ, ਇਹਦਾ ਮੋਰਚਾ ਪੁੱਟ ਕੇ ਉਦਣ ਹੀ ਫਿਰ ਘਰ ਛੱਡ ਕੇ ਉੱਥੋਂ ਵਾਪਸ ਆਵਾਂਗੇ।
ਗੁੱਡ।
ਬਾਜਵਾ ਸਾਹਿਬ, ਇਹ ਸਿਰਫ ਤੁਸੀਂ ਰਵਨੀਤ ਬਿੱਟੂ ਕਰਕੇ ਹੀ ਕਹਿ ਰਹੇ ਹੋ ਕਿ ਬਾਕੀ ਵੀ ਹੋਰ ਕੈਂਡੀਡੇਟ ਵੀ ਖੜੇ ਨੇ ਜੀ ਬਾਕੀ ਪਾਰਟੀਆਂ? ਜਿਵੇਂ ਤੁਸੀਂ ਕਿਹਾ ਸੀਗਾ ਜਿਹੜਾ ਮਾਂਜਾਂਗੇ ਜੀ ਅਸੀਂ, ਵੀ ਤੁਸੀਂ ਗੜ ਉੱਥੇ ਬੈਠੇ ਹੋ।
ਨਹੀਂ, ਮੇਰੀ ਸੁਣੋ, ਜਿੰਨੇ ਕਾਂਗਰਸ ਦੇ ਗੱਦਾਰ ਨੇ ਉਹਨਾਂ ਵੱਲ ਸਪੈਸ਼ਲ ਪ੍ਰਤਾਪ ਸਿੰਘ ਬਾਜਵਾ ਦਾ ਧਿਆਨ ਹੈ, ਤੇ ਤਾਂ ਹੀ ਪਹਿਲੇ ਦਿਨ ਹੀ ਮੈਂ ਪ੍ਰਨੀਤ ਕੌਰ ਦੇ ਹਲਕੇ 'ਚ ਆਇਆ, ਫੇਰ ਬਿੱਟੂ ਤੇ ਚੱਲਿਆ। ਉਹਦਾ ਕਹਿਣ ਦਾ ਮਕਸਦ ਸੀ ਕਿ ਉੱਥੇ ਤੇ ਲਾਵਾਂਗੇ ਡੇਰੇ, ਲੁਧਿਆਣੇ ਤੋਂ ਸਾਰਾ ਪੰਜਾਬ 'ਚ ਚੱਕਰ ਲਾਣਾ ਵੀ ਸੌਖਾ ਹੋ ਜਾਣਾ, ਤੁਸੀਂ ਸਮਝਦੇ ਹੋ। ਦੂਜੀ ਗੱਲ ਹੈ ਕਿ ਜਦੋਂ ਕਾਂਗਰਸ ਦਾ CLP ਦਾ ਲੀਡਰ ਜਾ ਕੇ ਉੱਥੇ ਡੇਰਾ ਲਾਏਗਾ, ਲੋਕਾਂ ਨੂੰ ਵੀ ਸਮਝ ਆਏਗੀ ਕਿ ਗਹਿ ਗੱਚ ਲੜਾਈ ਲੜਨ ਵਾਸਤੇ ਆਏ ਨੇ, ਤੇ ਬਕਾਇਦਾ ਤੌਰ ਇਹਦਾ ਮਾਂਜਾ ਲਾਹ ਕੇ ਫੇਰ ਵਾਪਸ ਜਾਣਗੇ। ਜਿਹੜੇ ਜਿਹੜੇ ਬੰਦਿਆਂ ਨੇ ਪੰਜਾਬ ਨਾਲ ਗੱਦਾਰੀ ਕੀਤੀ ਤੇ ਕਾਂਗਰਸ ਨਾਲ ਵਿਸ਼ੇਸ਼ ਤੌਰ ਕੀਤੀ, ਉੱਥੇ ਮੇਰਾ ਵਿਸ਼ੇਸ਼ ਧਿਆਨ ਰਹੇਗਾ, ਭਾਵੇਂ ਹੁਸ਼ਿਆਰਪੁਰ ਹੋਏ, ਭਾਵੇਂ ਪਟਿਆਲਾ ਹੋਏ, ਉਹਦੇ ਵਿੱਚ ਭਾਵੇਂ ਫਤਿਹਗੜ੍ਹ ਸਾਹਿਬ ਹੋਏ ਤੇ ਭਾਵੇਂ ਲੁਧਿਆਣੇ ਵਾਲੀਆਂ 4 ਸੀਟਾਂ ਹੋਣ, ਇਹਨਾਂ ਦਾ ਤੇ ਪਹਿਲੇ ਅਸੀਂ ਕੰਮ ਕਰਾਂਗੇ ਹੀ ਕਰਾਂਗੇ ਜੀ। ਬਾਕੀਆਂ ਦੇ ਵਿੱਚ ਤੇ ਅਸੀਂ ਲੜਾਈ ਲੜਨੀ ਲੜਨੀ, ਆਲਰੇਡੀ ਲੜ ਰਹੇ ਹਾਂ। ਇਹ ਸਾਡੀ ਇੱਕ ਵੱਡੀ ਇੱਕ ਲੜਾਈ ਹੈ ਦੇਸ਼ ਨੂੰ ਬਚਾਉਣ ਦੀ, ਕਨਸਟੀਟਿਊਸ਼ਨ ਨੂੰ ਬਚਾਉਣ ਦੀ ਜਿਹੜੀ ਲੜਾਈ ਹੈ। ਇਸੇ ਕਾਰਨ ਅਸੀਂ ਵਿਸ਼ੇਸ਼ ਤੌਰ ਤੇ ਡਾਕਟਰ ਸਾਹਿਬ ਨੂੰ ਗੁਜ਼ਾਰਿਸ਼ ਕਰਕੇ ਇਹ ਗੱਲ ਕਹੀ ਹੈ ਕਿ ਆਈਡੀਓਲੋਜੀਕਲੀ ਤੁਸੀਂ ਆਈਡੀਓਲੋਜੀ 'ਚ ਬਲੀਵ ਕਰਦੇ ਹੋ ਤੇ ਤੁਸੀਂ ਆਓ ਤੇ ਕਾਂਗਰਸ ਦੀ ਇੱਥੇ ਆ ਕੇ।
ਬਾਜਵਾ ਸਾਹਿਬ, ਇੰਟੈਲੀਜੈਂਸ ਦੀ ਰਿਪੋਰਟਾਂ ਦੇ ਵਿੱਚ ਲੋਕ ਲਹਿਰ ਬਣ ਚੁੱਕੇ ਨੇ ਗਾਂਧੀ ਜੀ। ਕੋਈ ਵੱਡੀ ਰੈਲੀ ਪਟਿਆਲਾ ਦੇ ਵਿੱਚ ਕੋਈ ਸੈਂਟਰ ਦੀ?
ਮੇਰੇ ਖਿਆਲ ਸਾਨੂੰ ਕੋਈ ਰੈਲੀ ਕਰਨ ਦੀ ਲੋੜ ਨਹੀਂ ਪੈਣੀ, ਲੋਕਾਂ ਨੇ ਹੀ ਐਡੀ ਵੱਡੀ ਰੈਲੀ ਕਰ ਦੇਣੀ ਇਹਨਾਂ ਦੇ ਆਲੇ ਦੁਆਲੇ ਕਿ ਰੈਲੀ ਦੀ ਲੋੜ ਹੀ ਨਹੀਂ ਰਹਿ ਜੇ। ਰੈਲੀਆਂ ਤੇ ਉੱਥੇ ਕਰੀਦੀਆਂ ਜਿੱਥੇ ਜ਼ੋਰ ਵਿਖਾਉਣ ਦੀ ਲੋੜ ਹੈ। ਇੱਥੇ ਤੇ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੈ ਤੁਹਾਡੀ ਸਾਰਿਆਂ ਦੀ। ਅਰਬੀ ਘੋੜਿਆਂ ਦੀ ਗਿਣਤੀ ਵੱਧ ਰਹੀ ਹੈ, ਦੇਸੀ ਖੱਚਰਾਂ ਦੀ ਗਿਣਤੀ ਘਟ ਰਹੀ ਹੈ।
ਜਿਹੜਾ ਚੰਗਾ ਸਮਾਨ ਹੈ ਉਹ ਸਾਡੇ ਕੋਲ, ਫੁਟਕਲ ਮਾਲ ਬਾਹਰ ਜਾ ਰਿਹਾ। ਜਿਹੜੇ ਬੰਦੇ ਆਈਡੀਓਲੋਜੀ ਨਾਲ ਕਮਿਟਡ ਨਹੀਂ ਨੇ, ਜਿਨ੍ਹਾਂ ਦੀ ਆਈਡੀਓਲੋਜੀ ਹੈ ਕਿ ਸਿਕਿਉਰਿਟੀ ਰੱਖਣੀ, ਜਿਨ੍ਹਾਂ ਨੇ ਆਪਣੀ ਜ਼ਮੀਰ ਵੇਚੀ ਹੈ। ਮੈਂ ਤੁਸੀਂ ਬਿੱਟੂ ਨਾਲ ਹੀ ਗੱਲ ਕਰ ਲਈਏ, ਸਰਦਾਰ ਮਹਿਰੂਮ ਸਾਹਿਬ ਬੇਅੰਤ ਸਿੰਘ ਦਾ ਪੋਤਰਾ ਹੋਏ। ਸਾਹਿਬ ਬੇਅੰਤ ਸਿੰਘ ਜੀ ਦੇ ਦਾਨ ਤੋਂ ਬਾਅਦ ਇਹਨਾਂ ਦੀ ਦਾਦੀ ਜੀ ਨੂੰ ਕਾਂਗਰਸ ਨੇ ਪਾਰਲੀਮੈਂਟ ਦੀ ਟਿਕਟ ਲੁਧਿਆਣੇ ਤੋਂ ਦਿੱਤੀ। ਇਹਨਾਂ ਦੇ ਸੱਕੇ ਤਾਇਆ ਜੀ ਨੂੰ ਕੈਬਨਿਟ 'ਚ ਮੰਤਰੀ ਰੱਖਿਆ, ਇਹਨਾਂ ਦੀ ਭੂਆ ਨੂੰ ਕੈਬਨਿਟ ਦੇ ਵਿੱਚ ਮੰਤਰੀ ਰੱਖਿਆ, ਇਹਨਾਂ ਦੇ ਚਚੇਰੇ ਭਰਾ ਨੂੰ ਸਰਦਾਰ ਗੁਰਕੀਰਤ ਸਿੰਘ ਨੂੰ ਹੁਣ ਵੀ ਮਿਨਿਸਟਰ ਰੱਖਿਆ। ਤਿੰਨ ਟਰਮਾਂ ਇਸ ਨਿਖੇਧ ਐਮਪੀ ਨੂੰ ਮੌਕਾ ਦਿੱਤਾ ਸਾਹਿਬ ਬੇਅੰਤ ਸਿੰਘ ਦੇ ਘਰ। ਇਹਦੇ ਛੋਟੇ ਭਰਾ ਨੂੰ ਡੀਐਸਪੀ ਭਰਤੀ ਕੀਤਾ। ਹੁਣ ਇਸ ਤੋਂ ਵੱਧ ਦੱਸ ਦਿਓ ਹੋਰ ਕਾਂਗਰਸ ਇਹਨਾਂ ਵਾਸਤੇ ਕੀ ਕਰ ਸਕਦੀ ਹੈ? ਜੇ ਇਸ ਕਿਸਮ ਦੇ ਗਦਾਰ ਜਿਹੜੇ ਨੇ ਆਪਣੀ ਮਾਂ ਦੀ ਪਿੱਠ ਛੁਰਾ ਮਾਰ ਕੇ ਜਾਂਦੇ ਨੇ, ਤਾਂ ਮੈਂ ਸਮਝਦਾ ਇਹੋ ਜਿਹਾ ਗੰਦ ਕਾਂਗਰਸ ਚੋਂ ਜਿਹੜਾ ਨਿਕਲ ਰਿਹਾ, ਜਿਨ੍ਹਾਂ ਦੀ ਕਮਿਟਮੈਂਟ ਨਿਰੀ ਤਾਕਤ ਦੇ ਨਾਲ, ਜਿਨ੍ਹਾਂ ਦੀ ਕਮਿਟਮੈਂਟ ਮੈਂ ਅਕਸਰ ਸੁਣਨਾ ਮੇਰੀ ਸੀਟ ਖੋਹ ਲਈ, ਉਹ ਸੀਟ ਤੇ ਜਮਾਤਾਂ ਦੀ ਹੁੰਦੀ, ਪਾਰਟੀਆਂ ਦੀ ਹੁੰਦੀ ਹੈ। ਇਹ ਤੁਹਾਡੀ ਕੋਈ ਜੱਦੀ ਜਾਇਦਾਦ ਥੋੜ੍ਹਾ। ਤੁਸੀਂ ਕਹਿੰਦੇ ਮੇਰੀ ਸੀਟ ਖੋਹ ਲਈ, ਫਿਰ ਇਹ ਤੇ ਕਾਂਗਰਸ ਨੇ ਫੈਸਲਾ ਕਰਨਾ। ਤੋ ਇਸ ਗੱਲ ਕਾਰਨ ਜਿਨ੍ਹਾਂ ਦੀ ਆਈਡੀਓਲੋਜੀ ਦੇਸ਼ ਨੂੰ ਬਚਾਉਣ ਦੀ, ਜਿਨ੍ਹਾਂ ਦੀ ਆਈਡੀਓਲੋਜੀ ਪੰਜਾਬ ਪਿੱਛੇ ਲੜਾਈ ਲੜਨ ਦੀ, ਉਹ ਤੇ ਰਹਿਣਗੇ ਕਾਂਗਰਸ 'ਚ। ਜਿਨ੍ਹਾਂ ਨੇ ਸੌਦੇ ਕਰਨੇ ਨੇ, ਤੇ ਮੈਂ ਤੁਹਾਨੂੰ ਇੱਥੇ ਹੀ ਸਵਾਲ ਪੁੱਛਣਾ ਚਾਹੁੰਦਾ, ਦਲਵੀਰ ਸਿੰਘ ਗੋਲਡੀ ਇੱਕ ਨੌਜਵਾਨ ਹੈ, ਯੂਨੀਵਰਸਿਟੀ 'ਚ ਉੱਠਿਆ, ਕੋਈ ਪੋਲੀਟੀਕਲ ਬੈਕਗਰਾਉਂਡ ਨਹੀਂ ਸੀ। ਕਾਂਗਰਸ ਨੇ ਦੋ ਵਾਰ ਉਹਨੂੰ ਐਮਐਲਏ ਦੀ ਟਿਕਟ ਦਿੱਤੀ, ਐਮਐਲਏ ਬਣਾਇਆ। ਕੀ ਇਹ ਕਾਂਗਰਸ ਦਾ ਕਸੂਰ ਹੈ ਜੀ? ਐਤਕੀ ਜੇ ਐਮਪੀ ਦੀ ਸੀਟ ਨਹੀਂ ਦਿੱਤੀ, ਇਹ ਕਾਂਗਰਸ ਦਾ ਫੈਸਲਾ ਸੀ ਕਿ ਭਗਵੰਤ ਮਾਨ ਦੇ ਖਿਲਾਫ ਇਸ ਕਿਸਮ ਦਾ ਕੈਂਡੀਡੇਟ ਉਤਾਰੋ ਸੋ that Punjab 'ਚ ਇੱਕ ਮੈਸੇਜ ਆਏ ਕਿ ਕਾਂਗਰਸ ਸੀਰੀਅਸ ਹੈ ਆਪ ਨਾਲ ਲੜਾਈ ਲੜਨ ਵਾਸਤੇ। 10 ਦਿਨ ਲਗਾਤਾਰ ਦਲਵੀਰ ਗੋਲਡੀ ਸਾਹਿਬ ਕਾਂਗਰਸ ਦੀ ਕੰਪੇਨ ਦੇ ਵਿੱਚ, ਆਗਾਜ਼ ਵੀ ਸੁਖਪਾਲ ਸਿੰਘ ਖਹਿਰੇ ਦੀ ਕੰਪੇਨ ਦਾ ਗੋਲਡੀ ਸਾਹਿਬ ਦੇ ਘਰੋਂ ਹੋਇਆ। 10 ਦਿਨ ਪੂਰਾ ਚੱਲਣ ਤੋਂ ਬਾਅਦ ਹੁਣ ਇੱਕੋ ਦਮ ਕਿਹੜਾ ਨਵਾਂ ਰਸਤਾ ਲੱਭਾ ਜੀ? ਰਸਤਾ ਇਹ ਹੈ, ਭਗਵੰਤ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਹੈ। ਸਰਕਾਰਾਂ ਦੇ ਵਿੱਚ ਦੇਣ ਨੂੰ ਬੜਾ ਕੁਝ ਹੁੰਦਾ। ਜਿਹੜੇ ਲੋਕ ਦਿਆਨਤਦਾਰ ਨੇ, ਕਿਸੇ ਆਈਡੀਓਲੋਜੀ ਤੇ ਖਲੋਤੇ ਨੇ, ਉਹ ਕਦੀ ਸੌਦੇ ਨਹੀਂ ਕਰਦੇ। ਕਮਜ਼ੋਰ ਬੰਦੇ ਮੌਕੇ ਸਿਰ ਸੌਦੇ ਕਰਦੇ ਨੇ। ਇਹ ਵੀ ਸੌਦਾ ਤੁਹਾਡੇ ਸਾਹਮਣੇ ਬਾਹਰ ਆ ਜਾਣਾ। ਜੋ ਮੈਨੂੰ ਪਤਾ ਲੱਗਾ, ਇਹਨੂੰ ਇਹ ਆਫਰ ਕੀਤੀ ਗਈ ਹੈ ਕਿ ਤੂੰ ਮੀਤ ਹੇਅਰ ਦੀ ਮਦਦ ਕਰ, ਇਹ ਜਿੱਤ ਜਾਏਗਾ ਤੇ ਤੈਨੂੰ ਬਰਨਾਲੇ ਤੋਂ ਇਹਦੀ ਜਗ੍ਹਾ ਤੇ ਐਮਐਲਏ ਖੜਾ ਕਰਾਂਗੇ, ਤੈਨੂੰ ਸਪੋਰਟਸ ਮਿਨਿਸਟਰ ਬਣਾਵਾਂਗੇ। ਇਹ ਵੀ ਗੱਲ ਤੁਹਾਡੇ ਸਾਹਮਣੇ ਨੰਗੀ ਹੋ ਕੇ ਬਾਹਰ ਆ ਜਾਏਗੀ। ਅਜੇ ਤੇ ਇਹ ਗੱਲ ਕਹਿ ਰਿਹਾ ਕਿ ਮੈਂ ਜੇ ਪਾਰਟੀ ਛੱਡੀਏ, ਜੇ ਜਾਣਾ ਕਿਤੇ ਨਹੀਂ, ਜੇ ਜਾਣਾ ਹੀ ਕਿਤੇ ਨਹੀਂ ਸੀ ਤੇ ਪਾਰਟੀ ਕਿਹੜੀ ਗੱਲੋਂ ਛੱਡੀ? ਪਾਰਟੀ ਦਾ ਕਸੂਰ ਦੱਸੋ ਕੀ ਹੈ ਜੀ? ਤੋ ਆ ਬਾਕੀਆਂ ਦਾ ਵੀ ਤੁਸੀਂ ਨਾਂ ਲਿਆ, ਤੁਸੀਂ ਕੈਪਟਨ ਦੀ ਗੱਲ ਕਰੀ ਜਾਂਦੇ ਹੋ, ਜਿਹਨੂੰ 10 ਸਾਲ ਲਗਾਤਾਰ ਮੁੱਖ ਮੰਤਰੀ ਰੱਖਿਆ ਹੋਇਆ।
ਤੇ ਪ੍ਰਨੀਤ ਕੌਰ ਜੀ, ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਮੈਂ ਬੜੀ ਉਹਨਾਂ ਦੀ ਇੱਜ਼ਤ ਕਰਨਾ, ਮਾਣ ਕਰਨਾ, ਮੇਰੇ ਨਾਲ ਰਹੇ, ਮੇਰੇ ਕੁਲੀਗ ਰਹੇ ਨੇ। ਆਓ ਗਾਂਧੀ ਸਾਹਿਬ ਆ ਜਾਓ,
ਉਹਨਾਂ ਨੂੰ ਕੁੰਡਾ ਵੀ ਨਹੀਂ ਖੜਕ ਰਿਹਾ ਜੀ ਕੈਪਟਨ ਦਾ।
ਇੱਕ ਖੜਕਾਨੇ ਆ।
ਤਾਂ ਕਿੱਦਾਂ ਲੱਗ ਰਿਹਾ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਦਾ ਮਾਹੌਲ ਤੇ ਸਥਿਤੀ ਕੀ ਹੈ?
ਦੇਖੋ, ਇਸ ਤਰ੍ਹਾਂ ਮੈਂ ਸਮਝਦਾ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਕੈਂਡੀਡੇਟਸ ਬਹੁਤ ਚੰਗੇ ਚੁਣੇ ਗਏ ਨੇ। ਬਹੁਤ ਸੋਚ ਸਮਝ ਕੇ ਕੈਂਡੀਡੇਟਸ ਨੂੰ ਮੌਕਾ ਦਿੱਤਾ ਗਿਆ ਤੇ ਹਰ ਕਿਸਮ ਦਾ ਕੈਂਡੀਡੇਟ, ਲੇਡੀਜ਼ ਨੂੰ ਵੀ, ਬਾਕੀ ਸਾਰਾ ਕੁਝ ਵੇਖਦੇ ਹੋਏ ਬੈਸਟ ਪੋਸੀਬਲ ਕੈਂਡੀਡੇਟਸ ਜਿਹੜੇ। ਵੇਖੋ, ਸਾਡੀ ਜਿਹੜੀ ਕੈਂਡੀਡੇਟਸ ਦੀ ਚੋਇਸ ਸੀ, ਇਹਦੇ ਵਿੱਚ ਇੱਕ ਵੱਡੀ ਗੱਲ ਇਹ ਸੀ ਕਿ ਇਸ ਕਿਸਮ ਦੇ ਕੈਂਡੀਡੇਟ ਚੁਣੋ ਜਿਹੜੇ ਪੰਜਾਬ ਦੀ ਗੱਲ ਜਾ ਕੇ ਪਾਰਲੀਮੈਂਟ 'ਚ ਰੱਖ ਸਕਣ। ਆਮ ਆਦਮੀ ਪਾਰਟੀ ਨੇ ਪਿਛਲੀ ਦਿਨੀਂ ਤੁਸੀਂ ਵੇਖੋ ਤਕਰੀਬਨ 10 ਐਮਪੀਜ਼ ਨੇ ਰਾਜ ਸਭਾ ਦੇ, ਉਹਨਾਂ ਜਿਨ੍ਹਾਂ ਚੋਂ 7 ਇਕੱਲੇ ਪੰਜਾਬ ਚੋਂ ਗਏ। ਤੇ ਜੇ ਇਹਨਾਂ ਦਾ ਟਰੈਕ ਰਿਕਾਰਡ ਵੇਖਦੇ ਹੋ 2 ਸਾਲ ਦਾ, ਇਹਨਾਂ ਦਾ ਕੋਈ ਇੱਕ ਅੱਧਾ ਵੀ ਐਮਪੀ ਹੈ ਨਹੀਂ ਜਿਹਨੇ ਕੋਈ ਪੰਜਾਬ ਦਾ ਕੋਈ ਸਵਾਲ ਉਠਾਇਆ ਹੋਵੇ। ਮੋਦੀ ਸਰਕਾਰ ਦੀਆਂ ਜਿਹੜੀਆਂ ਪੰਜਾਬ ਐਂਟੀ ਪੰਜਾਬ ਪਾਲਿਸੀਜ਼ ਨੇ, ਉਹਨਾਂ ਤੇ ਕਦੀ ਕਿਸੇ ਨੇ ਸਵਾਲ ਨਹੀਂ ਉਠਾਇਆ, ਕਦੀ ਪੰਜਾਬ ਦਾ ਕਦੀ ਕੇਸ ਰਿਪਰੈਜ਼ੈਂਟ ਨਹੀਂ ਉਹਨਾਂ ਨੇ ਕੀਤਾ। ਸੋ ਅਸੀਂ ਇਹੋ ਜਿਹੇ ਲੋਕ, ਵੇਖੋ ਗਾਂਧੀ ਸਾਹਿਬ ਨੂੰ ਕਿਉਂ ਲਿਆਉਣਾ ਪਿਆ? Because Gandhi Sahib the track record as a ideologue. ਸਾਰਿਆਂ ਵੱਡੀ ਗੱਲ ਹੈ ਕਿ ਸਾਨੂੰ ਅੱਜ ਇਸ ਲੜਾਈ ਦੇ ਵਿੱਚ, ਜਿਸ ਕਿਸਮ ਦੀ ਲੜਾਈ ਅੱਜ ਦੇਸ਼ ਭਰ 'ਚ, ਸਾਰਿਆਂ ਨੂੰ ਪਹਿਲੀ ਗੱਲ ਤਾਂ ਹੈ ਕਿ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਬਹੁਤ ਅਨੇਕਾਂ ਸੰਘਰਸ਼ਾਂ ਤੋਂ ਬਾਅਦ, ਅਨੇਕਾਂ ਕੁਰਬਾਨੀਆਂ ਤੋਂ ਬਾਅਦ ਹਿੰਦੁਸਤਾਨ ਦੇ ਵਿੱਚ ਡੈਮੋਕ੍ਰੇਸੀ ਜਿਹੜੀ ਹੈ ਉਹ ਇੱਕ ਡੈਮੋਕ੍ਰੈਟਿਕ ਰਾਜ ਆਇਆ, ਬਿਹਤਰੀਨ ਰਾਜ ਚੱਲਿਆ। ਬਟ ਆ ਪਹਿਲਾ ਪ੍ਰਧਾਨ ਮੰਤਰੀ ਹੈ ਜਿਹਨੇ ਹਰ ਇੰਸਟੀਟਿਊਸ਼ਨ ਨੂੰ ਤਬਾਹ ਕਰਨ ਦਾ ਲੱਕ ਬੰਨ੍ਹ ਲਿਆ। ਨੰਬਰ 2, ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਿਹੜੀ ਬਣਾਈ ਹੋਈ ਕਨਸਟੀਟਿਊਸ਼ਨ ਹੈ, ਸਾਡਾ ਸੰਵਿਧਾਨ ਹੈ, ਇਹ ਇਹਨਾਂ ਦਾ ਇੱਕ ਏਜੰਡਾ ਹੈ ਬੀਜੇਪੀ the and ਵਿਸ਼ੇਸ਼ ਤੌਰ ਪ੍ਰਧਾਨ ਮੰਤਰੀ ਮੋਦੀ ਜੀ ਤੇ ਮੋਦੀ ਜੀ ਦੀ ਟੀਮ ਦਾ, ਕਿ ਜੇ ਸਾਨੂੰ 400 ਤੋਂ ਵੱਧ ਸੀਟਾਂ ਕਿਸੇ ਢੰਗ 'ਚ ਮਿਲ ਜਾਣ ਤੇ ਅਸੀਂ ਜਿੰਨੇ ਵੀ ਕਨਸਟੀਟਿਊਸ਼ਨ ਨਾਲ ਜੁੜੇ ਹੋਏ ਮੁੱਦੇ ਨੇ, ਜਿਹਦੇ ਵਿੱਚ ਬਹੁਤ ਵੱਡੇ ਪੈਮਾਨੇ ਤੇ ਸਾਡੇ ਦਲਿਤ ਵਰਗਾਂ ਨੂੰ ਉਹਨਾਂ ਨੂੰ ਰਿਜ਼ਰਵੇਸ਼ਨਸ ਮਿਲੀਆਂ ਨੇ, ਨੌਕਰੀਆਂ ਦੇ ਵਿੱਚ, ਹੋਰ ਚੀਜ਼ਾਂ 'ਚ ਬੈਕਵਰਡ ਕਲਾਸਿਸ ਨੂੰ ਮਿਲੀਆਂ ਨੇ ਰਿਜ਼ਰਵੇਸ਼ਨਸ, ਇਹ ਸਾਰੀਆਂ ਉਡਾ ਦਿੱਤੀਆਂ ਜਾਣ। ਇਸੇ ਗੱਲ ਕਾਰਨ ਇਹਨਾਂ ਦੇ 2-3 ਬੜੇ ਅਹਿਮ ਮੈਂਬਰਸ ਆਫ ਪਾਰਲੀਮੈਂਟ, ਇੱਕ ਬੜਾ ਸੀਨੀਅਰ ਅਨੰਤ ਹੈਗੜੇ ਨਾਂ ਦਾ ਐਮਪੀ ਸੀ ਕਰਨਾਟਕਾ ਦਾ, 5 ਵਾਰ ਉਹ ਐਮਪੀ ਰਿਹਾ, ਉਹਨੇ ਵੀ ਇਹ ਗੱਲ ਕਹੀ।
ਹੋਰ ਵੀ ਇਹਨਾਂ ਦੇ ਟੌਪ ਦੇ ਲੀਡਰਸ ਦੇ ਕੋਲੋਂ ਇਹ ਗੱਲ ਨਿਕਲੀ। ਹੁਣ ਇਹ ਬੜੀ ਕੋਸ਼ਿਸ਼ ਕਰ ਰਹੇ ਨੇ ਉਹਨੂੰ ਗੱਲ ਲੁਕਾਉਣ ਦੀ। ਏਜੰਡਾ ਇਹੀ ਹੈ। ਤੇ ਪੰਜਾਬ ਦੇ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇੱਕ ਜਿਹੜਾ ਹੱਕ ਦਿੱਤਾ, ਜਮਹੂਰੀ ਹੱਕ, ਕਈ ਹਜ਼ਾਰ ਸਾਲ ਦੀ ਗੁਲਾਮੀ ਤੋਂ ਬਾਅਦ ਇੱਕ ਜਮਹੂਰੀ ਹੱਕ ਹਰ ਹਿੰਦੁਸਤਾਨੀ ਨੂੰ, ਗਰੀਬ ਨੂੰ ਦਿੱਤਾ ਗਿਆ, ਅਮੀਰ ਨੂੰ ਦਿੱਤਾ ਗਿਆ ਆਪਣਾ ਵੋਟ ਪਾਉਣ ਦਾ। ਜੇ ਅਸੀਂ ਉਹ ਵੋਟ ਪਾਉਣ ਦਾ ਹੱਕ ਹੀ ਗਵਾ ਲਿਆ ਤੇ ਸਾਡੇ ਫਿਰ ਪੱਲੇ ਕੀ ਰਹਿ ਗਿਆ ਇੱਥੇ ਜੀ? ਜੋ ਕਿਸਾਨੀ ਨਾਲ ਮੋਦੀ ਸਾਹਿਬ ਨੇ ਤੇ ਖੇਤ ਮਜ਼ਦੂਰਾਂ ਨਾਲ ਕੀਤਾ। ਪ੍ਰਧਾਨ ਮੰਤਰੀ ਜੀ ਜਿਹੜੇ ਨਿਆਣੇ ਗੇਮਿੰਗ ਕਰਦੇ ਨੇ, ਖੇਡਦੇ ਨੇ ਤੁਹਾਡੇ ਕੰਪਿਊਟਰਸ ਦੇ ਉੱਤੇ, ਉਹਨਾਂ ਵਾਸਤੇ ਤੇ 2 ਘੰਟੇ ਕੱਢ ਸਕਦੇ ਨੇ। ਬੜੀ ਅੱਛੀ ਗੱਲ ਹੈ, ਕੱਢਣਾ ਚਾਹੀਦਾ, ਨੌਜਵਾਨ ਬੱਚਿਆਂ ਨੂੰ ਮਿਲਣਾ ਚਾਹੀਦਾ। ਬਟ 11-12 ਮਹੀਨੇ ਬੈਠੇ ਸਾਡੇ ਕਿਸਾਨ ਹਜ਼ਾਰਾਂ ਦੀ ਤਾਦਾਦ 'ਚ ਦਿੱਲੀ ਦੇ ਬਾਰਡਰਾਂ ਤੇ, ਉਹਨਾਂ ਕਦੀ ਇਹ ਵੀ ਨਹੀਂ ਸੋਚਿਆ ਕਿ ਮੈਂ ਜਾ ਕੇ ਗੱਲ ਹੀ ਸੁਣਾ ਵਾ ਜੀ ਉਹਨਾਂ ਦੀ। ਹੁਣ ਵੀ ਜੋ ਕੁਝ ਪਿਛਲੇ ਮਹੀਨਿਆਂ ਦੇ ਵਿੱਚ ਹਰਿਆਣੇ ਦੇ ਬਾਰਡਰਸ ਤੇ ਹੋਇਆ, ਤੁਸੀਂ ਸਮਝਦੇ ਹੋ ਕਿ ਪ੍ਰਧਾਨ ਮੰਤਰੀ ਦੀ ਨੌਲੇਜ ਤੋਂ ਬਿਨਾਂ ਹੋਇਆ ਜੀ? 400 ਬੰਦਾ ਸਾਡਾ ਫੱਟੜ ਹੋਇਆ। ਸਾਡਾ ਇੱਕ ਨੌਜਵਾਨ ਵੀਰ ਹੈ ਸ਼ੁਭਕਰਨ ਸਿੰਘ, ਗੋਲੀ ਨਾਲ ਉਹਦੀ ਮੌਤ ਹੋਈ ਹੈ। ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਸੂਬੇ ਦੀ ਸਰਕਾਰ ਨੇ ਬਜਾਏ ਆਪਣੇ ਪੰਜਾਬ ਦੇ ਕਿਸਾਨਾਂ ਨੂੰ, ਖੇਤ ਮਜ਼ਦੂਰਾਂ ਦੇ ਹੱਕ ਨੂੰ ਮਦਦ ਕਰਨ ਦੇ ਬਜਾਏ, ਮੌਤ ਹੁੰਦੀ ਹੈ ਪੰਜਾਬ ਦੀ ਟੈਰੀਟਰੀ 'ਚ, ਤੁਸੀਂ ਜਾਣਬੁੱਝ ਕੇ ਹਰਿਆਣੇ ਦੀ ਮਦਦ ਕਰਨ ਵਾਸਤੇ ਹਰਿਆਣਾ ਪੁਲਿਸ ਦੀ ਤੁਸੀਂ ਵਿਖਾਉਂਦੇ ਹੋ ਕਿ ਜੀਂਦ ਪੁਲਿਸ ਸਟੇਸ਼ਨ ਦੇ ਵਿੱਚ ਇਹ ਵਾਕਿਆ ਹੁੰਦਾ। ਤੇ ਤੁਹਾਨੂੰ ਯਾਦ ਹੋਏਗਾ ਕਿ ਪਿੱਛੇ ਜਦੋਂ ਜੁਡੀਸ਼ੀਅਲ ਕਮਿਸ਼ਨ ਬਿਠਾਈ ਗਈ ਹੈ, ਤੁਹਾਡਾ ਦਾਸ ਪ੍ਰਤਾਪ ਸਿੰਘ ਬਾਜਵਾ ਐਜ਼ ਅ CLP leader, ਮੈਂ ਆਪਣਾ ਵਕੀਲ APS Deol ਸਾਹਿਬ ਕੀਤੇ ਸੀ। ਦਿਓਲ ਸਾਹਿਬ ਐਡਵੋਕੇਟ ਜਨਰਲ ਰਹੇ ਨੇ। ਉਹਨਾਂ ਨੇ ਇੱਕ ਸਪੈਸ਼ਲ ਰਿਟ ਪਟੀਸ਼ਨ ਕੀਤੀ ਮੇਰੇ ਬਿਹਾਫ ਤੇ ਕਿ ਕਿਸਾਨਾਂ ਨੂੰ ਜਸਟਿਸ ਨਹੀਂ ਮਿਲਣ ਦੇ ਚਾਂਸਸ, ਇਹ 400 ਤੋਂ ਵੱਧ ਫੱਟੜ ਹੋਇਆ। ਤੇ ਫੱਟੜ ਵੀ ਕਿਸ ਤਰ੍ਹਾਂ ਹੋਇਆ? ਦੁਨਾਲੀ ਬੰਦੂਕ ਜਿਹੜੀ ਨਾ ਪੁਲਿਸ ਕੋਲ, ਨਾ ਪੈਰਾਮਿਲਟਰੀ ਫੋਰਸਸ ਕੋਲ, ਉਹਦੇ ਪੈਲਟਸ ਦੇ ਨਾਲ ਉਹ ਜਿਹੜੇ ਸ਼ਰੇ ਹੁੰਦੇ ਨੇ, 300 ਤੋਂ ਵੱਧ ਲੋਕ MLRs ਦੇ ਵਿੱਚ ਫੱਟੜ ਪਏ ਨੇ। ਗੋਲੀ ਨਾਲ ਹੀ ਮਾਰਿਆ ਜਾਂਦਾ ਸਾਡਾ ਸ਼ੁਭਕਰਨ ਸਿੰਘ। ਅਸੀਂ ਹਾਈ ਕੋਰਟ 'ਚ ਗਏ, ਆਨਰੇਬਲ ਹਾਈ ਕੋਰਟ ਦੇ ਅਸੀਂ ਮਸ਼ਕੂਰ ਹਾਂ, ਉਹਨਾਂ ਨੇ ਮੇਰੀ ਰਿਟ ਪਟੀਸ਼ਨ ਤੇ ਜੁਡੀਸ਼ੀਅਲ ਕਮਿਸ਼ਨ ਬਿਠਾਇਆ। ਪਿੱਛੇ ਤੁਹਾਨੂੰ ਯਾਦ ਹੋਏਗਾ, ਚੰਦ ਅੱਜ ਤੋਂ ਕੋਈ ਤਕਰੀਬਨ 10 ਦਿਨ ਪਹਿਲੇ ਮੈਨੂੰ ਚਿੱਠੀ ਆਈ ਸੀ ਉਸ ਕਮਿਸ਼ਨ ਵੱਲੋਂ ਕਿ ਤੁਸੀਂ ਪੇਸ਼ ਹੋਵੋ ਜਾਂ ਤੁਹਾਡਾ ਵਕੀਲ ਜੀਂਦ PWD rest house 'ਚ ਪੇਸ਼ ਹੋਏ। ਮੈਂ ਆਪਣੀ ਪਾਰਟੀ ਵੱਲੋਂ ਸਰਦਾਰ ਹਰਿੰਦਰਪਾਲ ਸਿੰਘ ਮਾਨ, ਖੱਬੇ ਹੱਥ ਮੇਰੇ ਬੈਠੇ ਮੇਰੇ ਸਾਥੀ, ਇਹਨਾਂ ਨੂੰ ਮੈਂ ਪੰਜਾਬ ਕਾਂਗਰਸ ਵੱਲੋਂ ਰਿਪਰੈਜ਼ੈਂਟ ਕਰਨ ਨੂੰ ਘੱਲਿਆ ਤੇ APS Deol ਸਾਹਿਬ, ਉਹਨਾਂ ਦਾ ਲੜਕਾ ਜਿਹੜਾ ਵਕੀਲ ਹੈ ਨੌਜਵਾਨ ਸਾਡਾ ਹਿੰਮਤ ਸਿੰਘ, ਉਹ ਉੱਥੇ ਜਾ ਕੇ ਰਿਪਰੈਜ਼ੈਂਟ ਕੀਤਾ। ਤੇ ਸਾਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਜਦੋਂ ਅਸੀਂ ਜੱਜ ਸਾਹਿਬਾਂ ਦੇ ਕੋਲ, ਜਿਹੜੇ ਕਮਿਸ਼ਨ ਦੇ ਹੈੱਡ ਨੇ, ਉਹਨਾਂ ਨੂੰ ਅਸੀਂ ਗੁਜ਼ਾਰਿਸ਼ ਕੀਤੀ ਕਿ ਹਰਿਆਣੇ ਦੇ ਵਿੱਚ ਬਹੁਤ ਸਾਰੀਆਂ ਬਲੈਂਕ FIRs ਦਰਜ ਹੋਈਆਂ ਨੇ, ਕਿਸਾਨ ਇੱਥੇ ਜੇ ਬਿਆਨ ਦੇਣ ਆਣਗੇ ਤੇ ਉੱਥੇ ਡੱਲੇਵਾਲ ਸਾਹਿਬ ਵੀ ਸੀ, ਉੱਥੇ ਰਾਜੇਵਾਲ ਸਾਹਿਬ ਵੀ ਸਨ। ਬਟ ਮੈਨੂੰ ਮਾਣ ਹੈ ਕਿ ਤੁਹਾਡੇ ਦਾਸ ਦੀ ਉਸ ਰਿਟ ਪਟੀਸ਼ਨ ਤੇ ਉਹ ਹਾਈ ਕੋਰਟ ਦੇ ਜੱਜ ਸਾਹਿਬ ਨੇ ਗੱਲ ਸਾਡੀ ਤਸਲੀਮ ਕਰ ਲਈ ਕਿ ਬਿਆਨ ਹਰਿਆਣੇ 'ਚ ਨਹੀਂ, ਹੁਣ ਕਿਸਾਨ ਭਵਨ ਜਿਹੜਾ ਚੰਡੀਗੜ੍ਹ, ਇਹਦੇ ਵਿੱਚ 6 ਮਈ ਨੂੰ ਉਹ ਸਾਰਿਆਂ ਦੇ ਬਿਆਨ ਲਏ ਜਾਣਗੇ ਔਨ ਕਾਮਨ ਗਰਾਊਂਡ। ਹਰਿਆਣੇ ਵਿੱਚ ਲੈਂਦੇ ਤੇ ਉੱਥੇ ਹੀ ਉਹਨਾਂ ਨੇ ਜਿਹੜੀਆਂ FIRਾਂ ਜਿਹੜੀਆਂ ਸੀ, ਜਿਹਦੇ ਵਿੱਚ ਅਨਨੋਨ ਲੋਕ ਲਿਖੇ ਗਏ ਸੀ, ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲੈਣੇ। ਸੋ ਗੱਲ ਵੱਡੀ ਇਹ ਹੈ ਅੱਜ ਪੰਜਾਬ ਦੇ ਵਿੱਚ ਕਿ ਦੋ ਹੀ ਪਾਰਟੀਆਂ ਨੇ, ਇੱਕ ਹੈ ਮੋਦੀ ਨੂੰ ਵੋਟ ਪਾਉਣ ਵਾਲੀ ਜਿਹਨੂੰ ਸਮੁੱਚਾ ਪੰਜਾਬ ਰੋਕ ਰਿਹਾ, ਇੱਕ ਪਾਸੇ ਹੈ ਮੋਦੀ ਨੂੰ ਖਿਲਾਫ ਜਮਾਤ ਕਿਹੜੀ ਹੈ। ਨੰਬਰ 1 ਜਮਾਤ ਕੱਲੀ ਕਾਂਗਰਸ ਹੈ ਜਿਹੜੀ ਕੋਈ 350 ਤੋਂ ਵੱਧ ਪਾਰਲੀਮੈਂਟ ਸੀਟ ਹਿੰਦੁਸਤਾਨ 'ਚ ਲੜ ਰਹੀ। ਸੂਬੇ ਦੀ ਸਰਕਾਰ ਹੈ ਆਪ ਦੀ। ਆਪ ਨੇ ਪਿਛਲੀ ਦਫਾ 35 ਸੀਟਾਂ ਲੜੀਆਂ ਨੇ। ਮਾਨ ਸਾਹਿਬ ਦਾ ਪਿੱਛੇ ਮੈਂ ਬਿਆਨ ਸੁਣ ਰਿਹਾ ਸੀ, ਕਹਿੰਦੇ ਸੀ ਹਿੰਦੁਸਤਾਨ ਜਿਹੜੀ ਸਰਕਾਰ ਬਣੇਗੀ ਉਹਦੇ 'ਚ ਆਪ ਦਾ ਹਿੱਸਾ ਹੋਏਗਾ। ਮੈਂ ਮਾਨ ਸਾਹਿਬ ਨੂੰ ਦੱਸਣਾ ਚਾਹੁੰਦਾ, ਮਾਨ ਸਾਹਿਬ ਪਿਛਲੀ ਵਾਰ 35 ਸੀਟਾਂ ਤੁਸੀਂ ਹਿੰਦੁਸਤਾਨ 'ਚ ਲੜੀਆਂ ਪਾਰਲੀਮੈਂਟ ਦੀਆਂ, ਕੱਲੀ ਇੱਕ ਸੀਟ ਉਦੋਂ ਸੰਗਰੂਰ ਦੀ ਤੁਸੀਂ ਜਿੱਤੀ। 0.5% ਤੁਹਾਨੂੰ ਵੋਟ ਉਹਦੇ 'ਚ ਟੋਟਲ ਦੇ ਵਿੱਚ 0.5% ਵੋਟ ਤੁਹਾਨੂੰ ਪਿਆ। ਆਪ ਵੀ ਇੰਡੀਆ ਅਲਾਇੰਸ ਜਿਹਦੇ ਵਿੱਚ ਕਾਂਗਰਸ ਚੇਅਰਮੈਨ ਹੈ, ਉਹਦਾ ਮੈਂਬਰ ਹੈ, ਪਾਰਟ ਹੈ ਉਹਦਾ। ਇਹਨਾਂ ਦੇ ਜਿਹੜੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚ ਨੇ ਤੇ ਮਮਤਾ ਬੈਨਰਜੀ ਨੇ ਬਿਆਨ ਦਿੱਤਾ ਸੀ ਕਿ ਅਸੀਂ ਕਾਂਗਰਸ ਦੇ ਹੀ ਨੁਮਾਇੰਦੇ ਨੂੰ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬਣਾਉਣਾ ਚਾਹਾਂਗੇ। ਤਾਂ ਮੈਂ ਇਹੀ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਕਿ ਜਦੋਂ ਕੇਜਰੀਵਾਲ ਸਾਹਿਬ ਨੇ ਖੁਦ ਇਹ ਗੱਲ ਕਹੀ ਹੈ ਕਿ ਅਸੀਂ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੇ ਹਾਂ, ਫਿਰ ਵੋਟਾਂ ਵਿੱਚ ਕਿਸੇ ਕਿਸਮ ਗੁੰਮਰਾਹ ਨਾ ਹੋਇਓ। ਤੁਹਾਡੇ ਕੋਲ ਤਿੰਨ ਚੋਇਸਸ ਨੇ ਐਂਟੀ ਮੋਦੀ, ਤਿੰਨ ਚੋਇਸਸ ਨੇ ਕਾਂਗਰਸ, ਇੱਕ ਆਪ ਤੇ ਇੱਕ ਅਕਾਲੀ ਦਲ। ਅਕਾਲੀ ਦਲ ਤੇ ਤੁਹਾਨੂੰ ਪਤਾ ਜਦੋਂ ਦੇ ਕਿਸਾਨਾਂ ਦੇ ਜਦੋਂ ਬਿੱਲ ਬਣੇ ਨੇ, ਕਾਲੇ ਕਾਨੂੰਨ ਬਣੇ ਨੇ, ਉਹਦੇ ਵਿੱਚ ਬਕਾਇਦਾ ਤੌਰ ਸਰਦਾਰਨੀ ਹਰਸਿਮਰਤ ਕੌਰ ਬਾਦਲ ਜੀ ਖੁਦ ਕੈਬਨਿਟ ਦੇ ਵਿੱਚ ਸਨ, ਦਸਤਖਤ ਉਹਨਾਂ ਦੇ ਵਿੱਚ ਨੇ। ਉਸ ਤੋਂ ਬਾਅਦ ਆ ਕੇ ਹਰਸਿਮਰਤ ਕੌਰ ਜੀ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਸੁਰਗਵਾਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਨੇ ਵਜ਼ਾਹਤ ਕੀਤੀ, ਵਕਾਲਤ ਕੀਤੀ ਇਹਨਾਂ ਦੇ ਹੱਕ 'ਚ। ਜਦੋਂ ਵੇਖਿਆ ਕਿ ਕਿਸਾਨ ਯੂਨੀਅਨਜ਼ ਨੇ ਬਾਦਲ ਸਾਹਿਬ ਦੇ ਘਰ ਦੇ ਬਾਹਰ ਮੋਰਚਾ ਲਾ ਲਿਆ, ਇਹ ਫੇਰ ਉਦੋਂ ਇਹਨਾਂ ਨੇ ਕਿਹਾ ਕਿ ਆਪਣੀ ਹਰਸਿਮਰਤ ਕੌਰ ਜੀ ਨੂੰ ਮੋਦੀ ਸਾਹਿਬ ਦੀ ਕੈਬਨਿਟ ਚੋਂ ਅਸਤੀਫਾ ਦੇ ਕੇ ਬਾਹਰ ਕਢਵਾਇਆ ਜਾਏ। ਸੋ ਨਾ ਤੇ ਵੋਟ ਭੁਗਤਣੀ ਬਾਦਲ ਸਾਹਿਬ, ਆਪ ਜਦੋਂ ਸੂਬੇ ਦੀ ਇਲੈਕਸ਼ਨ ਹੋਏਗੀ 27 ਦੇ ਵਿੱਚ, ਉਦੋਂ ਦੋ ਦੋ ਹੱਥ ਕਰ ਲਾਂਗੇ, ਜੋ ਆਪ ਨੇ ਕੀਤਾ ਹੋਏਗਾ ਉਹ ਆਪਣਾ ਸਾਹਮਣੇ ਰੱਖਣਗੇ ਤੇ ਪੰਜਾਬ ਦੇ ਲੋਕ ਫੈਸਲਾ ਕਰ ਸਕਦੇ ਨੇ ਕਿ ਕੀ 5 ਸਾਲ ਦੀ ਇਹ ਸਰਕਾਰ ਤੋਂ ਲੋਕ ਜਿਹੜੇ ਨੇ ਸਹਿਮਤ ਹੈ ਨੇ ਕਿ ਨਹੀਂ। ਅੱਜ ਫੈਸਲਾ ਮੇਰਾ, ਮੈਂ ਵਿਸ਼ੇਸ਼ ਤੌਰ ਅੱਜ ਮਾਨ ਸਾਹਿਬ ਦੇ ਹਲਕੇ 'ਚ ਪਟਿਆਲੇ ਦੇ ਵਿੱਚ ਤਾਂ ਆਇਆ ਕਿ ਲੋਕਾਂ ਨੂੰ ਅਪੀਲ ਕਰੀਏ ਕਿ ਤੁਹਾਡੇ ਬਾਰਡਰਾਂ ਤੇ ਹੀ ਆ ਗੋਲੀਆਂ ਚੱਲੀਆਂ ਨੇ, ਇੱਥੇ ਹੀ ਸਾਡੇ ਕਿਸਾਨ ਵੀਰ ਜਿਹੜੇ ਨੇ ਫੱਟੜ ਹੋਏ ਨੇ, ਇੱਥੋਂ ਦੇ ਹੀ ਮੈਕਸਿਮਮ ਲੋਕ ਪਹਿਲੇ ਵੀ ਬਾਰਡਰਾਂ ਤੇ ਜਾ ਕੇ, ਸਿੰਘੂ ਬਾਰਡਰਾਂ ਤੇ ਜਾ ਕੇ ਇਹਨਾਂ ਨੇ ਪੰਜਾਬ ਦੇ ਹੱਕ ਦੇ ਵਿੱਚ ਪਹਿਰਾ ਦਿੱਤਾ। ਅੱਜ ਤੱਕ ਵੀ ਮੋਦੀ ਸਾਹਿਬ ਨੇ ਉਹ ਮੰਨਿਆ ਨਹੀਂ ਹੈ। ਤੋ ਵੋਟ ਤਗੜੇ ਹੋ ਕੇ ਸਾਡੇ ਅਜ਼ਮਾਏ ਹੋਏ ਤੇ ਤੁਹਾਡੇ ਅਜ਼ਮਾਏ ਹੋਏ ਡਾਕਟਰ ਧਰਮਵੀਰ ਗਾਂਧੀ ਜੀ, ਜਿਹੜੇ ਆਪਣੀ ਇਮਾਨਦਾਰੀ ਵਾਸਤੇ, ਆਪਣੀ ਦਿਆਨਤਦਾਰੀ ਵਾਸਤੇ, ਆਪਣੀ ਕਾਬਲੀਅਤ ਵਾਸਤੇ ਜਾਣੇ ਜਾਂਦੇ ਨੇ। ਤੇ ਮੈਨੂੰ ਪੂਰਨ ਆਸ ਹੈ ਕਿ ਗਾਂਧੀ ਸਾਹਿਬ ਵਰਗਾ ਆਦਮੀ ਜਦੋਂ ਮੈਂਬਰ ਆਫ ਪਾਰਲੀਮੈਂਟ ਬਣ ਕੇ ਜਾਏਗਾ, ਨਿਰਾ ਪਟਿਆਲੇ ਨੂੰ ਨਹੀਂ, ਪੰਜਾਬ ਦੇ ਬਾਕੀ ਸਾਰੇ ਮੁੱਦਿਆਂ ਤੇ ਵੀ ਡਟ ਕੇ ਇਹ ਉੱਥੇ ਪਹਿਰਾ ਵੀ ਦੇਣਗੇ ਤੇ ਅਸੀਂ ਪੰਜਾਬ ਨਾਲ ਹੁੰਦਾ ਵਿਤਕਰਾ ਜਿਹੜਾ ਉਹਨੂੰ ਵੀ ਰੋਕਣ ਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ। ਸੋ ਅੱਜ ਇਹ ਜਿਹੜੇ ਮਾਨ ਸਾਹਿਬ ਨੇ ਤੇ ਮਾਨ ਸਾਹਿਬ ਦੀ ਸਾਰੀ ਟੀਮ ਨੇ ਅੱਜ ਆਫਿਸ ਦਾ ਉਦਘਾਟਨ ਤੇ ਮੈਨੂੰ ਇੱਥੇ ਦਾਸ ਨੂੰ ਸੱਦਿਆ। ਮੇਰੀ ਅਪੀਲ ਹੈ ਸਮੁੱਚੇ ਪੰਜਾਬ ਨੂੰ ਕਿ ਆਓ ਤਗੜੇ ਹੋ ਕੇ ਸੰਘਰਸ਼ ਕਰੀਏ, ਹੱਲਾ ਮਾਰੀਏ ਤੇ ਇਹਨੂੰ ਮੋਦੀ ਨੂੰ ਇੱਥੋਂ ਜੜ੍ਹੋਂ ਉਖੇੜੀਏ ਪੰਜਾਬ ਦੇ ਵਿੱਚੋਂ। ਤਾਂ ਇੰਨਾ ਹੀ ਕਹਿੰਦਾ ਹੋਇਆ,
ਬਾਜਵਾ ਸਾਹਿਬ, ਲਗਾਤਾਰ ਹੀ ਕਾਂਗਰਸ ਦਾ ਕਾਫਲਾ ਘਟਦਾ ਜਾ ਰਿਹਾ ਹੈ।
ਕੈਪਟਨ ਸਾਹਿਬ ਦਾ ਇੱਕ ਮਿੰਟ।
ਪਹਿਲਾਂ ਰਵਨੀਤ ਬਿੱਟੂ, ਫਿਰ ਗੋਲਡੀ, ਫਿਰ ਚੌਧਰੀ ਪਰਿਵਾਰ। ਕਿਵੇਂ ਦੇਖਦੇ ਹੋ ਕਿ ਇਹ ਜਿਹੜਾ ਕਾਂਗਰਸ ਦਾ ਕਾਫਲਾ ਲਗਾਤਾਰ ਹੀ ਘੱਟ ਹੁੰਦਾ ਜਾ ਰਿਹਾ?
ਕਾਫਲਾ ਬੰਦੇ ਬੰਦੇ ਦਾ ਫਰਕ ਹੁੰਦਾ।